ਪ੍ਰਭ ਮਿਲਣੈ ਕਾ ਚਾਉ, ਮੈਂ ਪ੍ਰਭ ਮਿਲਣੈ ਕਾ ਚਾਉ, ਪ੍ਰਭ ਮਿਲਣੈ ਕਾ ਚਾਉ, ਮੈਂ ਪ੍ਰਭ ਮਿਲਣੈ ਕਾ।
ਸਿੱਖ ਧਰਮ ਦੇ ਕੇਂਦਰੀ ਸ਼ਬਦ ਵਾਹਿਗੁਰੂ, ਜੋ ਨਾ ਸਿਰਫ ਇੱਕ ਨਾਮ ਹੈ, ਸਗੋਂ ਸਿੱਖੀ ਦੀ ਆਤਮਿਕ ਸੋਚ ਦਾ ਪ੍ਰਤੀਕ ਹੈ। ਅਕਸਰ ਸਵਾਲ ਪੁੱਛਿਆ ਜਾਂਦਾ ਹੈ ਕਿ gurbani ਦੇ ਵਿੱਚ ਵਾਹਿਗੁਰੂ ਸ਼ਬਦ ਕਿੰਨੀ ਵਾਰ ਆਇਆ ਅਤੇ ਇਸ ਦਾ ਅਸਲ ਅਰਥ ਕੀ ਹੈ। ਆਓ ਇਸ ਨੂੰ ਗੁਰਮਤਿ ਦੇ ਆਧਾਰ ਤੇ ਸਮਝੀਏ। Sri Guru Granth Sahib Ji ਦੇ ਵਿੱਚ ਵਾਹਿਗੁਰੂ ਸ਼ਬਦ ਕੁੱਲ 16 ਵਾਰ ਮਿਲਦਾ ਹੈ। ਇਸ ਵਿੱਚੋਂ ਵਾਹਿਗੁਰੂ 13 ਵਾਰ ਅਤੇ ਵਾਹਿਗੁਰੂ, ਜੋ ਕੇਵਲ ਔਂਕੜ ਦੇ ਨਾਲ ਆਉਂਦਾ ਹੈ, 3 ਵਾਰ ਪਾਵਨ ਸਰੂਪ ਦੇ ਵਿੱਚ ਦਰਜ ਮਿਲਦਾ ਹੈ। ਇਹ ਖਾਸ ਕਰਕੇ ਭੱਟ ਸਾਹਿਬਾਨ ਦੀ ਬਾਣੀ ਦੇ ਵਿੱਚ ਮਿਲਦੇ ਨੇ, ਜੋ ਗੁਰੂਆਂ ਦੀ ਮਹਿਮਾ ਤੇ ਪ੍ਰਮਾਤਮਾ ਦੇ ਗੁਣਾਂ ਨੂੰ ਵਰਣਨ ਕਰਦੀ ਹੈ। ਆਓ ਗੱਲ ਕਰੀਏ ਵਾਹਿਗੁਰੂ ਦੇ ਅਰਥ ਦੀ। ਵਾਹਿਗੁਰੂ ਸ਼ਬਦ ਦੋ ਭਾਗਾਂ ਤੋਂ ਬਣਿਆ, ਵਾਹ ਅਤੇ ਗੁਰੂ। ਵਾਹ ਇੱਕ ਹੈਰਾਨੀ ਅਤੇ ਅਦਭੁਤ ਦਾ ਪ੍ਰਗਟਾਵਾ ਹੈ, ਜਿਵੇਂ ਮਨੁੱਖ ਪਰਮਾਤਮਾ ਦੀ ਅਪਾਰ ਰਚਨਾ ਨੂੰ ਵੇਖ ਕੇ ਹੈਰਾਨ ਹੁੰਦਾ ਹੈ ਤੇ ਵਾਹ ਕਹਿੰਦਾ ਹੈ। ਦੂਜਾ ਸ਼ਬਦ ਹੈ ਗੁਰੂ, ਜਿਸ ਦਾ ਅਰਥ ਹੈ ਅਗਿਆਨ ਦੇ ਹਨੇਰੇ ਨੂੰ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਦੇਣ ਵਾਲਾ। ਇਸ ਤਰ੍ਹਾਂ ਵਾਹਿਗੁਰੂ ਦਾ ਸੰਪੂਰਨ ਅਰਥ ਬਣਦਾ ਹੈ ਉਹ ਅਦਭੁਤ ਪਰਮਾਤਮਾ, ਜੋ ਮਨੁੱਖ ਨੂੰ ਅਗਿਆਨਤਾ ਤੋਂ ਕੱਢ ਕੇ ਸੱਚ ਅਤੇ ਪ੍ਰਕਾਸ਼ ਵੱਲ ਪ੍ਰੇਰਿਤ ਕਰਦਾ ਹੈ। ਸਿੱਖ ਧਰਮ ਦੇ ਵਿੱਚ ਵਾਹਿਗੁਰੂ ਨੂੰ ਗੁਰਮੰਤਰ ਵੀ ਮੰਨਿਆ ਜਾਂਦਾ ਹੈ।
ਪ੍ਰਭ ਮਿਲਣੈ ਕਾ ਚਾਉ,
ਨਾਮ ਜਪਣ ਦੀ ਪਰੰਪਰਾ ਦੇ ਰਾਹੀਂ ਸਿੱਖ ਆਪਣੇ ਮਨ ਨੂੰ ਸ਼ਾਂਤ ਕਰਦਾ ਹੈ ਅਤੇ ਪ੍ਰਮਾਤਮਾ ਦੇ ਨਾਲ ਆਤਮਿਕ ਜੋੜ ਬਣਾਉਂਦਾ ਹੈ। ਭਾਵੇਂ gurbani ਦੇ ਵਿੱਚ ਵਾਹਿਗੁਰੂ ਸ਼ਬਦ ਗਿਣਤੀ ਦੇ ਵਿੱਚ ਘੱਟ ਹੈ, ਪਰ ਇਸ ਦੀ ਆਤਮਿਕ ਮਹੱਤਤਾ ਬੇਹੱਦ ਹੀ ਵੱਡੀ ਹੈ। ਇਹ ਸ਼ਬਦ ਸਿੱਖੀ ਦੀ ਉਸ ਸੋਚ ਨੂੰ ਦਰਸਾਉਂਦਾ ਹੈ ਜਿੱਥੇ ਨਾਮ, ਨਿਮਰਤਾ ਤੇ ਗਿਆਨ ਨੂੰ ਸਭ ਤੋਂ ਉੱਚਾ ਸਥਾਨ ਮਿਲਿਆ ਹੈ।
ਖੜੀ ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਓ।